ਬਾਈ ਜੀ, ਮੈਨੂੰ ਨਾ ਕੰਮ ਦੀ ਬਹੁਤ ਲੋੜ ਆ। ਜੇ ਤੁਹਾਨੂੰ ਕਿਸੇ ਬੰਦੇ ਦੀ ਲੋੜ ਹੈਗੀ ਤਾਂ ਪਲੀਜ਼ ਮੈਨੂੰ ਕੰਮ ਤੇ ਰੱਖ ਲਓ।
ਪੜ੍ਹਾਈ ਕਿੰਨੀ ਕੀਤੀ ਹੈ ਤੇਰੀ?
ਜੀ, ਮੈਂ 12ਵੀਂ ਪਾਸ ਕੀਤੀ ਆ।
ਤੇ ਅੱਗੇ ਕਾਹਤੋਂ ਨਹੀਂ ਪੜ੍ਹਿਆ?
ਜੀ, ਮੇਰਾ ਬਾਪੂ ਬਿਮਾਰ ਰਹਿੰਦਾ ਵਾ ਤੇ ਘਰ 'ਚ ਮੇਰੇ ਤੋਂ ਬਿਨਾਂ ਹੋਰ ਕੋਈ ਕਮਾਉਣ ਵਾਲਾ ਵੀ ਨਹੀਂ ਸੀ, ਤਾਂ ਕਰਕੇ ਫਿਰ ਮੈਂ ਪਲੱਸ 2 ਪਾਸ ਕਰਕੇ ਹਟ ਗਿਆ।
ਅੱਛਾ, ਹਿਸਾਬ ਕਿਤਾਬ ਤਾਂ ਕਰ ਲੈਣਾ ਕਿ ਨਹੀਂ?
ਜੀ ਹਾਂਜੀ, ਹਿਸਾਬ ਕਿਤਾਬ ਤਾਂ ਜੀ ਮੈਂ ਸਾਰਾ ਕਰ ਲੈਣਾ, ਜੋੜ ਘਟਾਓ ਗੁਣਾ ਭਾਗ ਸਾਰਾ ਕੁ ਆਉਂਦਾ ਮੈਨੂੰ।
ਠੀਕ ਆ, ਫਿਰ ਕੱਲ ਤੋਂ ਕੰਮ ਤੇ ਆ ਜਾ ਕਰੀ। ਵੈਸੇ ਮੈਂ ਜਲਦੀ ਬੰਦਾ ਕੰਮ ਤੇ ਰੱਖਦਾ ਨਹੀਂ ਹੁੰਦਾ, ਤੂੰ ਮੈਨੂੰ ਬੰਦਾ ਵਧੀਆ ਲੱਗਾ ਤਾਂ ਕਰਕੇ ਤੈਨੂੰ ਰੱਖ ਲਿਆ। ਪਰ ਇੱਕ ਗੱਲ ਯਾਦ ਰੱਖੀ, ਕੰਮ 'ਚ ਕੋਈ ਛੁੱਟੀ ਨਹੀਂ ਹੋਣੀ ਚਾਹੀਦੀ। ਜੇ ਛੁੱਟੀ ਕੀਤੀ ਨਾ ਤੇ ਉਹਦਾ ਹਿਸਾਬ ਲਾ ਲਈ।
ਨਾ ਨਾ ਜੀ, ਛੁੱਟੀ ਆਪਾਂ ਕਾਹਤੋਂ ਕਰਨੀ? ਮਸਾਂ ਤਾਂ ਮੈਨੂੰ ਕੰਮ ਮਿਲਿਆ, ਛੁੱਟੀ ਵਾਲਾ ਕੰਮ ਨਹੀਂ ਆਪਾਂ ਕਰਦੇ।
ਕੱਲ ਨੂੰ 9 ਵਜੇ ਸਵੇਰੇ ਕੰਮ ਤੇ ਆਉਣਾ ਸਟਾਰਟ ਕਰਦੀ ਤੇ ਤੇਰੀ ਮਹੀਨੇ ਦੀ 15,000 ਰੁਪਈਆ ਤਨਖਾਹ ਪੱਕੀ।
15,000 ਰੁਪਿਆ ਤਨਖਾਹ, ਆ ਤਾਂ ਨਜ਼ਾਰੇ ਵੱਜ ਗਏ ਬਈ। ਚੰਗਾ ਚੰਗਾ ਜੀ, ਕੱਲ ਤੋਂ ਆ ਜਾ ਕਰੂੰਗਾ ਮੈਂ।
ਠੀਕ ਹੈ, ਠੀਕ ਹੈ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਗਿਆ ਕੰਮ ਤੇ?
ਹਾਂਜੀ ਹਾਂਜੀ, ਆ ਗਿਆ ਜੀ।
ਚਲ ਵਧੀਆ। ਆ ਚੱਕ ਪਰਚੀ, ਉਧਰ ਨਾ ਖੰਨੇ ਤੋਂ ਦੋ ਟਰੱਕ ਆਏ ਖੜੇ ਆ, ਦੋਨਾਂ 'ਚ 20,000 ਇੱਟ ਲੋਡ ਕਰਨੀ ਆ ਤੇ ਬੰਦੇ ਲਾ ਕੇ ਮਿੰਟੋ ਮਿੰਟ ਹੀ ਕਰਾ ਦੇ।
ਠੀਕ ਆ ਬਾਈ ਜੀ, ਮੈਂ ਹੁਣੇ ਕਰਾਉਣਾ। ਲਓ ਵੀ ਮਿੱਤਰੋ, 20,000 ਇੱਟ ਲੋਡ ਕਰਨੀ ਆ ਆਪਾਂ ਟਰੱਕ 'ਚ, ਛੇਤੀ ਛੇਤੀ ਕਰ ਦੋ, ਫਿਰ ਅਗਲਾ ਵੀ ਭਰਨਾ।
ਠੀਕ ਆ ਬਾਈ ਜੀ, ਭਰ ਦਿੰਨੇ ਆ ਜੀ।
ਬਾਈ ਜੀ, ਮੈਂ ਉਹ ਦੋ ਟਰੱਕ ਲੋਡ ਕਰਵਾਤੇ ਆ ਤੇ ਆ ਲਓ ਉਹਨਾਂ ਦੇ ਪੈਸੇ। ਬਾਈ ਜੀ, ਸ਼ਾਮ ਦੇ 6 ਵੱਜ ਗਿਆ, ਮੇਰਾ ਘਰੇ ਜਾਣ ਦਾ ਟਾਈਮ ਹੋ ਗਿਆ, ਹੁਣ ਮੈਂ ਘਰੇ ਜਾ ਸਕਦਾ?
ਜਾ ਜਾ ਜਾ।
ਬਾਈ ਜੀ, ਅੱਜ ਮੈਂ ਨਾ ਬਹੁਤ ਬਿਮਾਰ ਆ, ਮੇਰੇ ਤੋਂ ਅੱਜ ਕੰਮ ਤੇ ਨਹੀਂ ਆਇਆ ਜਾਣਾ।
ਚੱਲ ਕੋਈ ਨਾ, ਤੂੰ ਰੈਸਟ ਕਰ ਲਾ।
ਕੋਈ ਨਾ ਜੀ, ਮੈਂ ਔਖਾ ਸੌਖਾ ਆ ਜਾਣਾ, ਨਹੀਂ ਤਾਂ ਮੇਰੀ ਤਨਖਾਹ ਕੱਟੀ ਜਾਣੀ ਆ।
ਉਹ ਨਹੀਂ ਕੱਟਦੇ ਤੇਰੀ ਤਨਖਾਹ, ਟੈਨਸ਼ਨ ਕਾਹਤੋਂ ਲੈਣਾ ਯਾਰ ਤੂੰ? ਤੂੰ ਰੈਸਟ ਕਰ, ਕੋਈ ਨਾ।
ਠੀਕ ਆ ਜੀ।
ਹਾਂ, ਠੀਕ ਆ। ਉਹ ਸ਼ੰਦੇ ਯਾਰ, ਆਪਣਾ ਨਵਾਂ ਮੁਨੀਮ ਕਿੱਥੇ ਆ?
ਅੱਜ ਵੀ ਛੁੱਟੀ ਤੇ ਆ ਬਾਈ ਜੀ, ਕਹਿੰਦਾ ਮੈਂ ਹਲੇ ਠੀਕ ਨਹੀਂ ਹੋਇਆ।
ਅੱਛਾ, ਚੱਲ ਕਰ ਲੈਣ ਦੇ ਰੈਸਟ ਹੁਣ ਯਾਰ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈ, ਬੰਦਾ ਵੀ ਕੀ ਕਰੇ, ਬੰਦਾ ਮੱਲੋ ਮੱਲੀ ਬਿਮਾਰ ਹੋ ਜਾਂਦਾ। ਚੱਲ ਕਰ ਲੈ ਤੂੰ ਕੰਮ।
ਸਵੇਰ ਹੋ ਗਈ, ਉੱਠੀਏ, ਕੰਮ ਤੇ ਚੱਲੀਏ। ਹੈਂ, ਪਰ ਮੈਂ ਕੰਮ ਤੇ ਕਾਹਤੋਂ ਜਾਣਾ? ਉਹਨੇ ਕਿਹੜਾ ਮੇਰੀ ਤਨਖਾਹ ਕੱਟਣੀ ਆ? ਤਨਖਾਹ ਤਾਂ ਮਹੀਨੇ ਬਾਅਦ ਮਿਲ ਹੀ ਜਾਣੀ ਆ। ਐਵੇਂ ਹੀ ਧੁੱਪੇ ਮਰੀ ਜਾਣਾ ਫਿਰ, ਉੱਪਰੋਂ ਇੰਨੀ ਗਰਮੀ ਆ। ਐ ਕਰਦਾ, ਮੋਗੇ ਜਾ ਕੇ ਘੁੰਮ ਘੁੰਮ ਕੇ ਆਉਂਦੇ ਆ, ਤਨਖਾਹ ਤਾਂ ਮਹੀਨੇ ਦੀ ਮਿਲ ਹੀ ਜਾਣੀ ਆ।
ਓਏ ਹਾਂ ਵੀ ਮੁਨੀਮ ਸਾਹਿਬ, ਤੂੰ ਅੱਜ ਵੀ ਕੰਮ ਤੇ ਨਹੀਂ ਆਇਆ?
ਬਈ ਮੈਂ ਹਜੇ ਤੱਕ ਠੀਕ ਨਹੀਂ ਹੋਇਆ, ਬੁਖਾਰ ਬਹੁਤ ਤੇਜ਼ ਆ।
ਅੱਛਾ, ਦਵਾਈ ਵਗੈਰਾ ਲੈ ਲਈ ਕਿ ਨਹੀਂ?
ਹਾਂਜੀ ਹਾਂਜੀ, ਦਵਾਈ ਤਾਂ ਲਈ ਆ।
ਚੱਲ ਧਿਆਨ ਨਾਲ ਦਵਾਈ ਵਗੈਰਾ ਲੈ ਲੈ, ਜਦੋਂ ਠੀਕ ਹੋ ਗਿਆ ਉਦੋਂ ਆ ਜੀ।
ਠੀਕ ਆ ਬਾਈ ਜੀ। ਚਲੋ ਸੁੱਖਿਆ, ਜਲੰਧਰ ਚੱਲੀਏ, ਘੁੰਮ ਫਿਰ ਕੇ ਆਉਂਦੇ ਆ, ਤਨਖਾਹ ਤਾਂ ਆਪਾਂ ਨੂੰ ਮਹੀਨੇ ਦੀ ਮਿਲ ਹੀ ਜਾਣੀ ਆ।
ਚੱਲ ਚੱਲ ਚੱਲੀਏ।
ਓਏ ਹਾਂ ਬਈ, ਤੂੰ ਤਾਂ ਬਿਮਾਰ ਸੀ। ਵੈਸੇ ਮੈਂ ਪਹਿਲੀ ਵਾਰ ਸੁਣਿਆ ਵੀ ਬਿਮਾਰ ਬੰਦਾ ਗੰਨੇ ਦਾ ਜੂਸ ਵੀ ਪੀ ਲੈਂਦਾ।
ਉਹਨਾਂ ਜੀ, ਮੈਂ
ਬਸ, ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ। ਜਿਹੜਾ ਮੈਂ ਤੇਰੇ ਨਾਲ ਵਾਅਦਾ ਕੀਤਾ ਨਾ ਵੀ ਤੈਨੂੰ ਮਹੀਨੇ ਦਾ 15,000 ਰੁਪਇਆ ਤਨਖਾਹ ਦਊਂਗਾ, ਉਹਦੇ ਵਿੱਚੋਂ ਮੈਂ ਕੋਈ ਪੈਸਾ ਨਹੀਂ ਕੱਟਦਾ, ਉਹ ਤੈਨੂੰ ਪੂਰੀ ਮਿਲੂਗੀ। ਪਰ ਇੱਕ ਗੱਲ ਯਾਦ ਰੱਖੀ ਛੋਟੇ ਵੀਰ, ਕਦੇ ਵੀ ਘਰੇ ਬਹਿ ਕੇ ਘਰ ਨਹੀਂ ਚੱਲਦੇ ਹੁੰਦੇ। ਸਤਿ ਸ੍ਰੀ ਅਕਾਲ।
ਕਦਰਾਂ ਨਾ ਜਾਣੀਆਂ ਮੈਂ ਜੋ ਮੇਰੇ ਕਰੀਬ ਆਏ, ਜ਼ਿੰਦਗੀ ਦੇ ਆਸਰੇ ਵੀ ਹੱਥਾਂ ਚੋਂ ਮੈਂ ਗਵਾਏ, ਹੱਥਾਂ ਚੋਂ ਮੈਂ ਗਵਾਏ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਹੈ ਤੇ ਵੀਡੀਓ ਦੇ ਵਿੱਚ ਅਸੀਂ ਇਹੀ ਮੈਸੇਜ ਦਿੱਤਾ ਵਾ ਵੀ ਜਦੋਂ ਤਾਂ ਸਾਨੂੰ ਕੰਮ ਨਹੀਂ ਮਿਲਦਾ, ਉਦੋਂ ਤਾਂ ਅਸੀਂ ਤਰਸਦੇ ਰਹਿੰਦੇ ਹਾਂ ਨਾ ਵੀ ਕੋਈ ਸਾਨੂੰ ਕੰਮ ਨਹੀਂ ਮਿਲਦਾ, ਅਸੀਂ ਚਾਰ ਪੈਸੇ ਕਮਾਈਏ। ਤੇ ਜਦੋਂ ਸਾਨੂੰ ਕੰਮ ਮਿਲ ਜਾਂਦਾ ਵਾ, ਉਦੋਂ ਅਸੀਂ ਫਿਰ ਛੁੱਟੀਆਂ ਕਰਨ ਲੱਗ ਜਾਂਦੇ ਆ। ਸੋ ਜਦੋਂ ਵੀ ਤੁਹਾਨੂੰ ਕੰਮ ਮਿਲਦਾ ਵਾ, ਉਹਨੂੰ ਸੱਚੀ ਨੀਤ ਨਾਲ, ਸੱਚੇ ਮਨ ਨਾਲ ਕਰਿਆ ਕਰੋ। ਹਾਂਜੀ।
ਤੇ ਜੇ ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਤੇ ਸਾਡਾ ਆਪਣਾ ਪਿਆਰਾ ਜਿਹਾ ਕਮੈਂਟ ਜਰੂਰ ਕਰ ਦਿਆ ਕਰੋ। ਇਸ ਨਾਲ ਸਾਡਾ ਹੌਸਲਾ ਵੱਧਦਾ ਵੀ ਅਸੀਂ ਹੋਰ ਨਵੀਆਂ ਨਵੀਆਂ ਵੀਡੀਓ ਬਣਾਈਏ।
ਤੇ thank you so ਮੱਚ। ਵੈਸੇ ਤੁਸੀਂ ਬਹੁਤ ਪਿਆਰ ਦਿੰਦੇ ਆ, ਸਾਨੂੰ ਕਹਿਣ ਦੀ ਲੋੜ ਨਹੀਂ, ਪਰ ਜਿੰਨੇ ਵੀ ਭੈਣ ਭਰਾ ਵੀਡੀਓ ਦੇਖਣਗੇ, ਮੈਸੇਜ ਵਧੀਆ ਲੱਗੇ। Thank you so much.